ਬੱਲੇ ਬੱਲੇ, ਬੜਾ ਤਕੜਾ ਜਿਗਰਾ ਚਾਹੀਦਾ ਯਾਰ ਇਸ ਸੱਪ ਨੂੰ ਫੜਨ ਵਾਸਤੇ, ਪਰ ਬੰਦੇ ਨੇ ਭਾਜੀ ਕਮਾਲ ਕਰ ਦਿੱਤੀ ਆ। ਆ ਵੇਖ ਲਓ ਦੀ ਸੰਘੀ ਘੁੱਟੀ ਪੂਰੀ ਤੇ ਸੱਪ ਭਾਜੀ ਪੂਰਾ ਜ਼ੋਰਦਾਰ ਆ, ਬੜਾ ਤਗੜਾ ਸੱਪ ਹੈਗਾ। ਇਹ ਛੱਡਦਾ ਨਹੀਂ ਸੱਪ ਕਿਸੇ ਨੂੰ ਜਾਂ ਵਲ ਮਾਰ ਲਏ ਤੇ ਤੇ ਵਲ ਇਹਨੂੰ ਲਿਆ ਮਾਰ ਹੀ ਲਿਆ ਲੱਗਦਾ। ਅੱਗੇ ਵੇਖੀ ਜੋ ਵੀਡੀਓ ਹੁਣੇ ਪਤਾ ਲੱਗ ਜਾਣਾ। ਪਰ ਬੰਦੇ ਦੀ ਭਾਜੀ ਬੰਦੇ ਨੂੰ ਸਲੂਟ ਆ। ਲਓ ਜੀ, ਉਹਦੀ ਸਿਰੀ ਨੱਪੀ ਇਹਨੇ ਤੇ ਵਲ ਨੇ ਮਾਰ ਲਿਆ ਜੱਫਾ। ਤੇ ਸੱਪ ਵੀ ਬਹੁਤ ਜ਼ਿਆਦਾ ਤਗੜਾ। ਐਡੇ ਤਗੜੇ ਸੱਪ ਨੂੰ ਵੇਖ ਕੇ ਤੇ ਭਾਜੀ ਤਰੇਲੀਆਂ ਹੁੰਦੀਆਂ, ਲਾਗੇ ਨਾ ਲੱਗੇ ਕੋਈ। ਪਰ ਇਹਨੇ ਤਾਂ ਕਮਾਲ ਕਰਤੀ ਬੰਦੇ ਨੇ। ਆ ਲੋ, ਜੱਫਾ ਪਾ ਲਿਆ ਸੱਪ ਨੇ ਨੂੰ ਤੇ ਲੱਤ ਉਹਦੀ ਪੱਕੀ ਵੇਖੋ ਐ, ਮੈਂ ਕਹਿੰਦਾ ਜਕੜ ਹੀ ਲਈ ਆ ਤੇ।
But I won't be in a second.
ਜ਼ੋਰ ਪੂਰਾ ਲਾਉਣ ਦਿਆ ਉਹ, ਪਰ ਨਿਕਲ ਨਹੀਂ ਦਈ ਲੱਤ। ਯਾਰ, ਕੀ ਹੋਊਗਾ ਅੱਗੇ ਹੁਣ?
I'm losing this battle, guys.
ਕਮਾਲ ਹੀ ਕੀਤੀ ਹੈ ਬੰਦੇ ਨੇ।
First time I've met one.
ਇੰਨਾ ਜ਼ੋਰ ਯਾਰ ਇਸ ਬੰਦੇ ਦੇ ਵਿੱਚ, ਉਹਦੀ ਸਿਰੀ ਨੱਪੀ ਹੈ, ਪਤਾ ਵੀ ਨਹੀਂ ਉਹਦੇ ਹੱਥ 'ਚ ਹੈਗੀ ਆ ਕਿ ਨਹੀਂ ਹੈਗੀ।
I'm gonna flip him over. I still got head control.
ਤੇ ਜਕੜਿਆ ਸੱਪ ਨੇ ਵੀ ਬੜਾ ਜ਼ਬਰਦਸਤ ਉਹਨੂੰ।
And my arm. Watch. Ready?
Download ShareChat.